ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਠੀਕ ਠਾਕ ਹੋਣਗੇ। ਤੇ ਆਪਾਂ ਹਾਜ਼ਰ ਹਾਂ ਇੱਕ ਨਵਾਂ ਬਲੌਗ ਲੈ ਕੇ। ਤੇ ਬੱਚੇ ਆਪਣੇ ਉੱਠ ਖੜੇ ਨੇ ਤੇ ਹੁਣ ਇਹ ਜਾ ਰਹੇ ਨੇ ਨਹਾਉਣ, ਤੇ ਉਸ ਤੋਂ ਬਾਅਦ ਯੂਨੀਫਾਰਮ ਪਾ ਕੇ ਜਿਹੜਾ ਕਿ ਸਕੂਲ ਲਈ ਤਿਆਰ ਹੋਣਗੇ। ਤੇ ਚਲੋ ਵੀ ਨਹਾਉਣ ਚਲੋ ਤੇ ਨਹਾ ਕੇ ਆਓ, ਯੂਨੀਫਾਰਮ ਪਾਓ ਤੇ ਸਕੂਲ ਦੀਆਂ ਤਿਆਰੀਆਂ ਕਰੋ।
ਆ ਤੇ ਚੋਰ ਨਿਕਲਿਆ ਯਾਰ।
ਕੀ ਨਿਕਲਿਆ?
ਚੋਰ।
ਕਿਹੜਾ ਚੋਰ?
ਇੱਥੋਂ ਆ ਅਲਮਾਰੀ ਚ ਆ ਦੇ, ਆ ਤੇ ਚੋਰ, ਆ ਤੇ ਚੋਰ।
ਹਾਂ, ਨਾ ਨਾ, ਐਵੇਂ ਨਹੀਂ ਬੋਲੇ ਜਾਂਦਾ, ਮੰਮਾ ਤੇਰੀ। ਤੇ ਚਲੋ ਨਹਾਉਣ ਲੱਗੋ ਬਈ, ਫਿਰ ਆਪਾਂ ਮਿਲਦੇ ਹਾਂ ਫੇਰ ਅਗਲੀ ਵੀਡੀਓ ਦੇ ਵਿੱਚ, ਅਗਲੇ ਭਾਗ ਦੇ ਵਿੱਚ।
ਅਗਲੇ ਬੋਲ ਚ।
ਤੇ ਚਲੋ ਨਹਾਉਣ ਭਾਈ, ਤਿਆਰੀਆਂ ਕਰੋ ਨਹਾਉਣ ਦੀਆਂ ਤੇ ਸਕੂਲ ਨੂੰ ਚੱਲੋ, ਤਿਆਰ ਹੋਵੋ। ਪ੍ਰੀਤ, ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ? ਕੇ ਠੀਕ ਹੋ?
ਕੀ ਹਾਲ ਚਾਲ?
ਠੀਕ ਹੋ ਕਿ ਠੀਕ ਹੋ?
ਉਹਦੀ ਹੋਰ ਬਾਬਾ ਮੋਤੀ ਹੋਰੀ।
ਹੈਂ? ਹਾਂ। ਪ੍ਰੀਤ, ਪ੍ਰੀਤ ਚੂਹੇ ਖਾਂਦੀ ਆ। ਪ੍ਰੀਤ, ਤੂੰ ਚੂਹੇ ਖਾਂਦੀ ਆ?
ਆਪੀ ਕਹਿੰਦਾ।
ਨਹਾ ਲਓ ਹੁਣ, ਨਹਾ ਕੇ ਸਕੂਲ ਜਾਓ।
ਨਹੀਂ ਬਾਬੂ।
ਜਾਓ ਸਕੂਲ, ਜਾਓ ਸਕੂਲ, ਪੜ੍ਹਾਈ ਕਰੋ, ਪੜ੍ਹੋ।
ਨਾ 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 ਨਾ।
ਪ੍ਰੀਤ, ਇਹ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਉਹ ਦਿਆਲ ਬੋ। ਸਤਿ ਸ਼੍ਰੀ ਅਕਾਲ।
ਨਹਾ ਲਓ ਹੁਣ, ਨਹਾ ਕੇ ਜਾਓ ਤੇ ਪੜ੍ਹਾਈਆਂ ਕਰੋ।
ਨਹੀਂ। ਸਕੂਲ।
ਤੁਹਾਨੂੰ ਟੀਚਰ ਉਡੀਕ ਰਹੇ ਨੇ ਸਕੂਲ 'ਚ, ਜਾਓ ਕਰਾਂ ਪੜ੍ਹੋ, ਜਾ ਕੇ ਪੜ੍ਹਾਈ ਕਰੋ। ਨਹੀਂ ਕਾਹਦਾ ਸਕੂਲ ਜਾਣ ਨੂੰ ਥੋੜਾ ਰੂਹ ਨਹੀਂ ਕਰਦੀ ਹੈਗੀ।
ਬਸ ਨਹਾਉਣਾ ਨਹੀਂ।
ਨਹਾਉਣਾ ਨਹੀਂ? ਜਾਂ ਉਧਰ ਗੋਹਾ ਮਲਿਆ ਫਿਰ ਉੱਥੇ ਪਿਆ, ਮੋਕ ਪਈ ਹੋਊ ਮੈਂਸ ਦੀ, ਉਹ ਮਲਾ ਜਾ।
ਠੀਕ ਆ। ਜਾਵਾਂ?
ਜਾਓ ਨਹਾਓ, ਪਾਓ ਚੱਪਲਾਂ ਪਾਓ, ਆ ਜਾਓ। ਥੋੜਾ ਜੀ ਨਹੀਂ ਕਰਦਾ ਸਕੂਲ ਜਾਣ ਨੂੰ। ਪ੍ਰੀਤ ਚੱਲ ਆ ਜਾ, ਆ ਜਾ, ਓਏ ਆ ਜਾ। ਚਲੋ ਚਲੋ ਨਹਾਓ, ਚਲੋ। ਪ੍ਰੀਤ ਆ ਜਾ। ਨਹਾਉਣ ਚਲੋ, ਨਹਾਉਣ ਚਲੋ, ਨਹਾਉਣ ਚਲੋ, ਚਲੋ। ਤੇ ਜਸਪ੍ਰੀਤ ਹੁਣੀ ਚੱਲੇ ਨਹਾਉਣ ਤੇ ਨਹਾ ਕੇ ਫਿਰ ਯੂਨੀਫਾਰਮ ਪਾਉਣਗੇ, ਤਿਆਰ ਹੋਣਗੇ ਸਕੂਲ ਨੂੰ। ਚਲੋ ਵੀ ਚਲੋ ਨਹਾਓ।
ਜਸਪ੍ਰੀਤ ਹੁਣੀ ਨਹਾ ਕੇ ਤਿਆਰ ਹੋ ਚੁੱਕੇ ਨੇ ਤੇ ਪਾ ਰਹੇ ਨੇ ਹੁਣ ਯੂਨੀਫਾਰਮ ਤੇ ਸਕੂਲ ਦੇ ਲਈ ਜਿਹੜਾ ਕਿ ਰੈਡੀ ਹੋ ਰਹੇ ਨੇ ਤੇ ਹੁਣੇ ਜਾਣਗੇ ਸਕੂਲ ਪੜ੍ਹਨ ਵਾਸਤੇ, ਕਿਉਂਕਿ ਡੇਲੀ ਜਾਂਦੇ ਨੇ ਤੇ ਥੋੜ੍ਹਾ ਜਿਹਾ ਜਾਣ ਦੇ ਵਿੱਚ ਵੀ ਜਿਹੜਾ ਤਿੰਨ ਪੰਜ ਕਰਦੇ ਨੇ, ਘਬਰਾਉਂਦੇ ਨੇਗੇ, ਕਿਉਂਕਿ ਪਹਿਲੀ ਪਹਿਲੀ ਵਾਰ।
ਬੈਲਟ ਚੱਕ ਲਿਆ।
ਪ੍ਰੀਤ ਵੀ ਜਾਊਗੀ, ਪ੍ਰੀਤ ਵੀ ਜਿਹੜਾ ਕਿ ਫਰੈਸ਼ ਹੋ ਕੇ ਆ ਗਈ ਨਹਾ ਧੋ ਕੇ ਤੇ ਇਹ ਵੀ ਰੈਡੀ ਹੋਣ ਲਈ ਤਿਆਰ ਖੜ੍ਹੀ ਆ। ਤੇ ਜਸਪ੍ਰੀਤ ਪਾ ਰਿਹਾ ਯੂਨੀਫਾਰਮ ਤੇ ਉਹ ਤੋਂ ਬਾਅਦ ਪ੍ਰੀਤ ਆ ਜਿਹੜੀ ਕਿ ਉਹ ਤਿਆਰ ਹੋਊਗੀ ਯੂਨੀਫਾਰਮ ਪਾ ਕੇ ਸਕੂਲ ਦੇ ਲਈ ਰੈਡੀ। ਤੇ ਬਣੇ ਰਹੋ ਵੀਡੀਓ ਦੇ ਵਿੱਚ, ਆਪਾਂ ਤੁਹਾਨੂੰ ਸਕੂਲ ਵੈਨ ਤੱਕ ਦਿਖਾਵਾਂਗੇ ਵੀਡੀਓ ਦੇ ਵਿੱਚ ਸਾਰਾ ਕਿ ਜਦੋਂ ਇਹ ਜਾਣਗੇ ਸਕੂਲ ਦੇ ਵਿੱਚ ਤੇ ਸਕੂਲ ਵੈਨ ਦਾ ਆਪਾਂ ਦਿਖਾਵਾਂਗੇ ਤੁਹਾਨੂੰ।
ਉਹ ਤੋਂ ਬੈਲਟ ਚੱਕ
ਜਸਪ੍ਰੀਤ ਹੋ ਗਿਆ ਰੈਡੀ, ਸ਼ੂਅ ਪਾਉਣੇ ਰਹਿ ਗਏ, ਸ਼ੂਅ ਪਾਊਗਾ। ਤੇ ਹੁਣ ਪਰਨੀਤ ਜਿਹੜਾ ਕਿ ਤਿਆਰ ਹੋਣ ਲੱਗਦੀ ਆਗੀ, ਪਰਨੀਤ ਦਾ ਨੰਬਰ ਆ ਗਿਆ। ਹੋ ਜਾ ਭਾਈ ਤਿਆਰ, ਪਰਨੀਤ ਕੌਰ ਤਿਆਰ ਹੋ ਰਹੀ ਆ, ਕਿਉਂਕਿ ਇਹ ਵੀ ਆਪਾਂ ਨੇ ਜਿਹੜਾ ਕਿ ਨਰਸਰੀ ਦੇ ਵਿੱਚ ਲਾ ਦਿੱਤੀ ਆ ਪੜ੍ਹਨ, ਤੇ ਇਹ ਵੀ ਹੁਣ ਨਰਸਰੀ ਦੇ ਵਿੱਚ ਜਾਣ ਲੱਗ ਗਈ ਜਸਪ੍ਰੀਤ ਦੇ ਸਕੂਲ। ਇਹ ਵੀ ਹੋ ਗਿਆ ਰੈਡੀ, ਤਿਆਰ ਆ। ਤੇ ਚਲੋ ਵੀ ਬੂਟ ਬਾਟ ਪਾ ਲਾ ਹੁਣ,
ਕੋਨਾ ਬਸ ਬਰਾਬਰ ਤੋਂ ਲਿਆਵੇ, ਬਰਾਬਰ ਤੋਂ ਲਿਆਵੇ।
ਹੈਂ
ਜਰਾਬਾਂ ਇੱਕ ਗਿਰੀ ਹੋਈ ਹੈ ਇਹ ਵੀ।
ਜਰਾਬਾਂ ਦਿੰਨੇ ਆਗੇ। ਪਰਨੀਤ ਵੀ ਹੋ ਰਹੀ ਆ ਤਿਆਰ ਤੇ ਇਹ ਵੀ ਨਰਸਰੀ ਦੇ ਵਿੱਚ ਜਿਹੜੀ ਕਿ ਲੱਗ ਗਈ ਆ ਪੜ੍ਹਨ ਜਸਪ੍ਰੀਤ ਦੇ ਸਕੂਲ ਵਿੱਚ। ਨਵਾਂ ਨਵਾਂ ਸਕੂਲ ਪਹਿਲੀ ਵਾਰੀ ਜਾ ਰਹੀ ਆ ਤੇ ਇਹਨੂੰ ਵੀ ਲਗਾਤਾਰ ਹਫ਼ਤੇ ਦੇ ਵਿੱਚ ਜਿਹੜੀ ਕਿ ਚਾਰ ਪੰਜ ਦਿਨ ਹੋ ਗਏ ਜਾਂਦੀ ਨੂੰ, ਤੇ ਅੱਜ ਇਹ ਚੌਥਾ ਪੰਜਵਾਂ ਦਿਨ ਜਿਹੜਾ ਕਿ ਜਾ ਰਹੀ ਆ ਸਕੂਲ।
ਅੱਜ ਦੇ ਆਹ
ਤੇ ਬਣੇ ਰਹੋ ਵੀਡੀਓ ਦੇ ਵਿੱਚ, ਆਪਾਂ ਤੁਹਾਨੂੰ ਵੈਨ ਤੱਕ ਜਿਹੜੀ ਕਿ ਦਿਖਾਵਾਂਗੇ ਸਾਰਾ ਜਦੋਂ ਇਹ ਵੈਨ ਦੇ ਵਿੱਚ ਜਾਣਗੇ ਸਕੂਲ।
ਸੀ ਆਊਗਾ
ਐਡਾ ਕੜਾ ਨਹੀਂ ਪਾਉਣਾ ਨਾ, ਚਲੋ ਬਾਏ ਬਾਏ ਕਰ ਦੇ, ਇੱਧਰ ਦੇਖ ਕੇ ਕਿ ਤੂੰ ਵੀ ਬਾਏ ਬਾਏ ਕਰ ਦੇ। ਸਕੂਲ ਚੱਲੇ, ਚਲੋ ਫਿਰ ਆਇਓ।
ਅੰਗਰੇਜ਼ੀ ਚ।
ਦੱਸ ਦੇ, ਗੁਰੂ ਨਾਨਕ ਪਬਲਿਕ ਸਕੂਲ ਕਾ ਭੋਗੀ ਵਾਲ
ਸਾਡੀ ਦੋਲਾ ਸਾਡੀ।
ਹੈਂ। ਚਲੋ ਜੀ ਜੀ ਜਸਪ੍ਰੀਤ ਉਹਨਾਂ ਦੀ ਆ ਗਈ ਵੈਨ ਤੇ ਜਸਪ੍ਰੀਤ ਉਹਨਾਂ ਲੱਗੇ ਨੇ ਵੈਨ ਦੇ ਵਿੱਚ ਚੜ੍ਹਨ ਤੇ ਚੱਲੇ ਸਕੂਲ।
ਤੇ ਜਸਪ੍ਰੀਤ ਹੁਣੀ ਸਕੂਲ ਚਲੇ ਗਏ, ਵੈਨ ਇਹਨਾਂ ਦੀ ਆ ਚੁੱਕੀ ਹੈਗੀ। ਤਾਂ ਆਪਾਂ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ ਤੇ ਤੁਹਾਨੂੰ ਦਿਖਾਵਾਂਗੇ ਤੇ ਨੈਕਸਟ ਵੀਡੀਓ ਦੇ ਵਿੱਚ, ਨੈਕਸਟ ਬਲੌਗ ਦੇ ਵਿੱਚ। ਜਸਪ੍ਰੀਤ ਉਹਨਾਂ ਦੀ ਵੈਨ ਆ ਗਈ, ਚੱਲੇ ਸਕੂਲ।
ਜਿੰਦਾ ਲਾਇਆ ਉੱਥੇ ਭੈਂਸਾਂ ਦਾ।